AAPKI AWAJ, समाचार आप तक।
ਠੀਕ ਨਹੀਂ ਹੈਗੀ ਗੱਲ।
ਮਤਲਬ ਗਲਤ ਹੈ। ਮਤਲਬ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਹ ਮਠਿਆਈ ਖਵਾਓਗੇ ਆਪ? ਨਹੀਂ, ਮੈਨੂੰ ਦੱਸੋ, ਕਿਆ ਇਹ ਮਿਆਰੀ ਮਠਿਆਈ ਹੈਗੀ?
ਨਹੀਂ ਸਰ,
ਤੁਹਾਡਾ ਫੈਮਿਲੀ ਖਾ ਸਕਦੀ ਆ?
ਨਹੀਂ ਸਰ,
ਮੈਨੂੰ ਜਦ ਜਵਾਬ ਦਿਓ, ਹਾਂ ਜਾਂ ਨਾ ਚ।
ਨਹੀਂ, ਖਾਣ ਨੂੰ ਤਾਂ ਖਾ ਸਕਦੇ ਸਰ, ਮੈਂ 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 ਨਹੀਂ ਖਾਂਦਾ, ਉਹ ਖਾਣੇ ਥੋੜੀ ਖਾਂਦੇ
ਅੱਛਾ, ਖਾ ਸਕਦੇ ਆ। ਅੱਛਾ, ਪਹਿਲਾਂ ਮੱਖੀਆਂ ਨਹੀਂ ਸੀ ਹੁੰਦੀਆਂ, ਹੁਣ ਹੈਗੀਆਂ।
ਡਾਕਟਰ ਸਾਹਿਬ। ਮੱਕੀ ਤਾਂ ਪਹਿਲਾਂ ਵੀ ਸਾਡੇ
ਵੀਹ ਸਾਲ ਹੋ ਗਏ ਤੁਹਾਨੂੰ ਕੰਮ ਕਰਦਿਆਂ।
ਵਿਚੋਨੇ ਡਾਕਟਰ ਸਾਹਿਬ, ਕਿਵੇਂ ਦੇ- ਅੱਜ ਆਪਾਂ ਦੇਖਿਆ ਹਾਲਾਤ, ਮੈਨੂੰ ਲੱਗਦਾ ਵੀ ਜਿਹੜਾ ਖਬਰ ਦੇਖੂਗਾ ਉਹ ਮਠਿਆਈ ਫਿਰ ਤੋਂ ਤੌਬਾ ਜ਼ਰੂਰ ਕਰੇਗਾ।
ਯਾਰ ਮੈਂ
ਲੋਕੀ ਕਹਿੰਦੇ ਰੈਡੀਮੇਡ ਮਠਿਆਈ ਹੈ, ਉਹ ਕਹਿੰਦੇ ਸਰ ਆਪਣੀ।
ਹੁਣ ਚੀਮਾ, ਲੋਕੀ ਜਿਹੜੇ ਚੀਮਾ ਸਾਹਿਬ ਦੀ ਮਠਿਆਈ ਖਾਣੀ, ਉਹ ਸੋਚ ਲੈਣ ਕਿ ਚੀਮੇ ਨੇ ਬਣਾਈ ਨਹੀਂ ਹੈਗੀ, ਮੇਰੇ ਵੀਰ ਨੇ ਭਲਾ। ਉਹ ਤੁਸੀਂ ਲਵਲੀ ਸਵੀਟ ਤੁਹਾਡੀ ਹੈ, ਬ੍ਰਾਂਡ ਤੁਹਾਡਾ ਹੈ। ਤੁਸੀਂ ਕਿਤੇ ਆਪ ਵੀ ਵੇਚਦੇ ਹੋ ਜਾਂ ਖਿਲਾਉਂਦੇ, ਛੋਟਾ ਕਿਤੇ ਰਿਟੇਲਰ ਵੀ ਹੋ ਕਿਤੇ?
ਧਾਕੜ ਅਫਸਰ ਨੇ ਅੱਜ ਫਿਰ ਤੜਕੇ ਛੇ ਵਜੇ ਮਾਰੀ ਰੇਡ, ਵੀਹ ਸਾਲ ਪੁਰਾਣੀ ਦੁਕਾਨ ਤੇ ਕੀਤਾ ਐਕਸ਼ਨ। ਤਸਵੀਰਾਂ ਹੁਸ਼ਿਆਰਪੁਰ ਮੁਕੇਰੀਆਂ ਦੀਆਂ ਨੇ, ਜਿੱਥੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਮੁਕੇਰੀਆਂ ਦੀ ਵੀਹ ਸਾਲ ਪੁਰਾਣੀ ਮਠਿਆਈ ਬਣਾਉਣ ਲਈ ਵਰਕਸ਼ਾਪ ਤੇ ਰੇਡ ਮਾਰੀ ਹੈ। ਇਹ ਰੇਡ ਲਗਭਗ ਛੇ ਵਜੇ ਦੇ ਆਸ-ਪਾਸ ਮਾਰੀ ਗਈ ਹੈ। ਜਦੋਂ ਵਰਕਸ਼ਾਪ ਦੇ ਅੰਦਰ ਪਈ ਮਠਿਆਈ ਦੀ ਹਾਲਤ ਦੇਖੀ ਗਈ ਤਾਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ। ਪੰਜਾਬ 'ਚ ਸਤਾਰਾਂ ਦੇ ਲਗਭਗ ਥਾਵਾਂ ਤੇ ਇਸ ਵਰਕਸ਼ਾਪ ਤੋਂ ਮਠਿਆਈ ਸਪਲਾਈ ਹੁੰਦੀ ਹੈ ਤੇ ਮੌਕੇ ਤੇ ਹੀ ਵਰਕਸ਼ਾਪ ਦੇ ਮਾਲਕ ਸੁਰੇਸ਼ ਨੂੰ ਉੱਥੇ ਬੁਲਾਇਆ ਗਿਆ ਤੇ ਉਹਨਾਂ ਦੇ ਸੈਂਪਲ ਲਿੱਤੇ ਗਏ।
ਸਮੈਲ ਬੜੀ ਆਉਂਦੀ ਪਈ ਸਾਨੂੰ, ਬੜੀ ਸਾਨੂੰ ਆਪਣੇ ਆਪ ਨੂੰ ਬੜੀ ਹੋਰ ਤਰ੍ਹਾਂ ਲੱਗਦਾ ਜੀ। ਕੀ ਲੋਕ ਇਹ ਇਹ ਗੱਲ ਸਹੀ ਸਮਝਣਗੇ?
ਨਹੀਂ, ਸਹੀ ਤਾਂ ਨਹੀਂ ਸਮਝਦੇ, ਜੇ ਗਲਤ ਕੰਮ ਤੇ ਗਲਤੀ ਹੁੰਦਾ ਜੀ। ਜਿਹੜੀ ਕਮੀਆਂ ਹੈਗੀਆਂ ਉਹ ਆਪਾਂ ਸੁਧਾਰ।
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ? ਕੀ ਅਮ, ਹਾਂਜੀ, ਲੋਕਾਂ ਨੂੰ ਮੈਸੇਜ ਆਪਣੇ ਵੱਲੋਂ?
ਲੋਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਮੇਰੀ ਜਿਹੜੀ ਪਰਪਸ ਆ ਫੂਡ ਸੇਫਟੀ ਟੀਮ ਦਾ, ਉਹ ਬਾਈਲੈਟਰਲੀ ਹੈ। ਮੇਰਾ ਇਕੱਲਾ ਇਹ ਨਹੀਂ, ਫੂਡ ਸੇਫਟੀ ਟੀਮ ਇੱਕ ਵੇਚਣ ਵਾਲੇ 'ਚ, ਇਹੋ ਜਿਹੇ ਕਿਸ਼ੋਰ ਜੀ ਵਿੱਚ, ਤੇ ਜਿਹਨੇ ਇਹਦੀ ਮਠਿਆਈ ਖਾਣੀ ਇਹਨਾਂ ਦੀ, ਉਹਦੇ ਵਿੱਚ ਇੱਕ ਮੈਂ ਕੜੀ ਦਾ ਕੰਮ ਕਰਦਾ ਦੋਨਾਂ ਪਾਸੇ। ਜਿੱਥੋਂ ਤੱਕ ਅਸੀਂ ਇਹਨਾਂ ਦੀ ਮਠਿਆਈ ਦਾ ਕਹਿੰਦੇ ਵੀ ਸਟੈਂਡਰਡ ਹੋਣਾ ਚਾਹੀਦਾ, ਉਹ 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 ਇੱਕ ਅਲ- ਉਹ ਵੀ ਵਿਸ਼ਾ ਹੈ ਵੀ ਮੱਖੀਆਂ ਮੱਛਰ ਜੋ ਇਹਦੇ ਗੰਦੇ ਟਾਇਲਟ ਵਿੱਚ ਹੈ, ਕੱਛੇ ਬਨੈਣਾਂ ਪਾਏ ਹੋਏ, ਤੰਬਾਕੂ ਖਾਈ ਜਾਂਦੇ, ਵਿੱਚ ਥੁੱਕੀ ਜਾਂਦੇ ਆ, ਉਹ ਜਿਹੜੀ ਚੀਜ਼ ਆ ਉਹ ਇਹਨਾਂ ਦਾ ਵਿਸ਼ਾ ਵੀ ਇਹਨੂੰ ਠੀਕ ਕਰਨਾ ਚਾਹੀਦਾ। ਜਿਹੜਾ ਗ੍ਰਾਹਕ ਹੈ ਉਹਦੇ ਵਾਸਤੇ ਵੀ ਮੈਂ ਕਹਿੰਦਾ, ਤੂੰ ਕਹਿੰਦਾ ਨਾ ਜਾਗੋ ਗ੍ਰਾਹਕ ਜਾਗੋ, ਜੇ ਗ੍ਰਾਹਕ ਨਹੀਂ ਜਾਗੂਗਾ, ਮੈਂ- ਮੈਂ ਆ ਹੁਣ ਮੈਨੂੰ ਆਪਣੀ ਸਿਹਤ ਦਾ ਤਾਂ ਮੈਨੂੰ ਆਪਣਾ ਆਪ ਹੀ ਫਿਕਰ ਕਰਨਾ, ਮੇਰਾ ਇਹਨਾਂ ਇਹਨਾਂ ਨੇ ਤਾਂ ਫਿਕਰ ਕਰਨਾ ਨਹੀਂ। ਮੈਂ ਡਾਕਟਰ ਲਖਵੀਰ ਨੂੰ ਤਾਂ ਆਪਣੀ ਸਿਹਤ ਦਾ ਆਪ ਚਿੰਤਾ ਕਰਨੀ ਪੈਣੀ, ਤੁਹਾਨੂੰ ਆਪਣੀ ਚਿੰਤਾ ਆਪ ਕਰਨੀ ਪੈਣੀ। ਹਰ ਗ੍ਰਾਹਕ ਜਿਹੜਾ ਮਠਿਆਈ ਖਾਂਦਾ, ਉਹਨੂੰ ਅਸੀਂ ਅੱਜ ਇਹ ਐਦਾਂ ਅਨਅਰਥ ਕੀਤਾ ਫੇਸ ਉਹ ਦਿਖਾਇਆ ਵੀ ਜਿਹੜੀ ਮਠਿਆਈ ਤੁਸੀਂ ਖਾ ਰਹੇ ਆ, ਉਹ ਭਾਵੇਂ ਉਹ ਚ ਮੱਖੀਆਂ ਨਹੀਂ ਹੈਗੀਆਂ, ਪਰ ਇਹਨਾਂ ਦੇ ਬੰਦਿਆਂ ਨੇ ਸਵੇਰੇ ਉੱਠ ਕੇ ਉਹ 'ਚੋਂ ਮੱਖੀਆਂ ਚੁਗਣੀਆਂ ਹੁੰਦੀਆਂ, ਚੁਣਨੀਆਂ ਹੁੰਦੀਆਂ। ਉਹ ਕੰਮ ਹੀ ਇਹ ਕਰਦੇ, ਕਿਉਂਕਿ ਢੱਕਿਆ ਤਾਂ ਹੈ ਕੁਛ ਨਹੀਂ। ਸੋ ਜਿਹੜੀ ਮਠਿਆਈ ਖਾਣ ਵਾਲਾ ਗ੍ਰਾਹਕ ਹੈ, ਉਹ ਵੀ ਜਾਗੇ, ਉਹ ਅਵੇਅਰ ਹੋਵੇ। ਔਰ ਮੈਨੂੰ ਇਹ ਲੱਗਦਾ ਜਦੋਂ ਇਹੋ ਜਿਹੀ ਪ੍ਰਵਾਨ ਨਹੀਂ ਮਠਿਆਈ ਕਰੂਗੇ ਲੋਕੀ, ਇਹੋ ਜਿਹੀ ਘਟੀਆ ਹਾਲਾਤਾਂ 'ਚ ਬਣੀ ਹੋਈ, ਆਟੋਮੈਟਿਕਲੀ ਇਹਨਾਂ ਨੂੰ ਸੁਧਰਨਾ ਪਏਗਾ, ਸੁਧਾਰ ਲਿਆਉਣਾ ਪਏਗਾ ਜਾਂ ਕੰਮ ਬੰਦ ਕਰਨਗੇ, ਨਹੀਂ ਖਾਣਗੇ ਲੋਕੀ ਨਹੀਂ ਚੀਜ਼ਾਂ ਨੂੰ। ਔਰ ਜਿਹੜੀ ਜਿੱਥੋਂ ਤਾਈਂ ਹੈਗਾ, ਹੁਣ ਜੇ ਕੋਈ ਕਵੇ ਵੀ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਇਹ ਰਾਜਸਥਾਨ ਤੋਂ ਆਏ ਆ, ਮੈਂ ਸੋਚਦਾ ਵੀ ਯਾਰ ਤੁਸੀਂ ਆਓ ਪੰਜਾਬ 'ਚ, ਰਾਜਸਥਾਨ ਤੋਂ ਆਓ, ਯੂਪੀ ਤੋਂ ਆਓ, ਬਿਹਾਰ ਤੋਂ ਆ ਕੇ ਕੰਮ ਕਰੋ, ਪਰ ਮਿਆਰ ਤਾਂ ਰੱਖਣਾ ਹੀ ਪਊਗਾ ਨਾ ਤੁਹਾਨੂੰ ਫੂਡ ਦਾ। ਇਹ ਤਾਂ ਹੈ ਨਹੀਂ ਕਿ ਤੁਹਾਨੂੰ ਐਗਜ਼ੈਂਪਸ਼ਨ ਹੈ, ਛੋਟ ਹੈ ਕੋਈ ਹੈ। ਮੱਖੀਆਂ ਤੁਸੀਂ ਜੋ ਮਰਜ਼ੀ ਖਿਲਾਈ ਜੋ, ਜਿੱਦਾਂ ਦੇ ਮਰਜ਼ੀ। ਉੱਪਰ ਛੱਤ ਦੇ ਤੁਸੀਂ ਦੇਖੋ, ਨੰਗੀ ਛੱਤ ਹੈ, ਉੱਥੋਂ ਜੋ ਮਰਜ਼ੀ ਚੂਹੇ ਡਿੱਗਣ, ਜੋ ਮਰਜ਼ੀ ਗਿਰ ਜਾਏ ਥੱਲੇ ਯਾਰ, ਜੋ ਮਰਜ਼ੀ ਅੰਦਰ ਆਈ ਜਾਵੇ। ਔਰ ਵਰਕਰ ਸਵੇਰੇ ਸਾਰੇ ਸੁੱਤੇ ਪਏ ਸੀਗੇ ਜਦੋਂ ਅਸੀਂ ਆਏ, ਕੋਈ ਵੀ ਨਹੀਂ ਸੀ ਇੱਥੇ। ਇਹਨਾਂ ਦੇ ਫੂਡ 'ਚ ਹੀ ਕੁਛ ਪਾ ਦੇ ਯਾਰ, ਕੱਲ ਨੂੰ ਇਹਨਾਂ ਕੋਲ ਜਵਾਬ ਹੋਣਾ ਬੰਦੇ ਜੇ ਖਾ ਕੇ ਕੋਈ ਮਰ ਮੁਰ ਗਏ ਕੋਈ, ਇਹਨਾਂ ਕੀ ਕੋਈ ਸਿਕਿਉਰਿਟੀ ਵੀ ਤਾਂ ਹੋਣੀ ਚਾਹੀਦੀ। ਫੂਡ ਦਾ ਮਾਮਲਾ ਹੈ, ਫੂਡ ਦੀ ਸਿਕਿਉਰਿਟੀ। ਓਪਨ ਪਿਆ ਫੂਡ ਤੁਹਾਡਾ, ਐਡਾ ਵੱਡਾ ਯੂਨਿਟ ਹੈ, ਕਿੱਥੇ ਕਿੱਥੇ ਪੰਜਾਬ 'ਚ ਚਲੇ ਜਾਣਾ। ਸਤਾਰਾਂ ਗੱਡੀਆਂ ਕਹਿ ਰਿਹਾ ਬੰਦਾ ਇਹਨਾਂ ਦਾ ਜਾਂਦੀਆਂ ਰੋਜ਼ ਦੀਆਂ, ਰੋਜ਼ ਦੀਆਂ ਸਤਾਰਾਂ ਗੱਡੀਆਂ। ਕੋਈ ਕਿਤੇ ਡੱਬੇ ਡੱਬੇ ਵੀ ਸਾਰੇ ਇੱਥੇ ਰੱਖੇ ਹੋਏ ਜਿਹੜੇ ਪੈਕ ਹੋਣੇ ਆ। ਸੋ ਮੈਂ ਇਹ ਵੀ ਕਹਿਣਾ ਤੇ ਲੋਕਾਂ ਨੂੰ ਇਹ ਕਹਿਣਾ ਵੀ ਕੱਲਾ ਇਦਾਂ ਨਹੀਂ ਹੋਣਾ। ਤੁਸੀਂ ਆਪਣੀ ਸਿਹਤ ਦੇ ਮਿੱਤਰੋ ਆਪ ਹੀ ਖਿਆਲ ਰੱਖੋ, ਤੁਹਾਡੇ ਹੱਥ 'ਚ ਆਪਣੀ ਬਾਜ਼ੀ ਜਿੱਤਣੀ ਕਿ ਆਪਣੀ ਹਾਰਨੀ। ਇਹ ਇਹਨਾਂ ਲੋਕਾਂ ਨੇ ਤੇ ਇਹ ਪਤਾ ਨਹੀਂ ਕੀ ਕਰਨਾ ਕਿੱਧਰ ਨੂੰ। ਅਗਲਾ ਕੰਮ ਜਿਹੜਾ ਸਾਡਾ ਸੈਂਪਲ ਦਾ, ਉਹ ਲੀਗਲ ਸੈਂਪਲ ਹੈ, ਉਹ ਇੱਕ ਅਲੱਗ ਕਾਰਵਾਈ ਆ। ਪਰ ਲੋਕੀ ਸਾਰੀ ਕੁੱਲ ਮਿਲਾ ਕੇ ਗੱਲ ਇੱਥੇ ਆ, ਸੈਂਪਲ ਹੋ ਜਾਣਗੇ, ਅਨਸੇਫ ਆਉਂਦੇ, ਸਬ ਸਟੈਂਡਰਡ ਆਉਂਦੇ, ਸੇਫ ਆਉਂਦੇ, ਉਹ ਬਾਅਦ ਦੀਆਂ ਗੱਲਾਂ, ਉਹ ਦੋ ਹਫ਼ਤਿਆਂ ਬਾਅਦ ਰਿਪੋਰਟ ਆ ਜਾਣੀ। ਪਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਅੱਜ ਹੀ ਰਿਪੋਰਟ ਦੇ ਦਿੱਤੀ। ਇੱਕ report food and drug lab ਤੋਂ ਆਉਣੀ ਆ, ਇੱਕ ਰਿਪੋਰਟ ਆ ਦੇਤੀ ਹੈ ਤੁਹਾਨੂੰ। ਹੁਣ ਤੁਸੀਂ ਤੈਅ ਕਰਨਾ ਵੀ ਕਰਨਾ ਕੀ, ਅਸੀਂ ਲੋਕਾਂ ਤੇ ਛੱਡ।
Okay, thank you very much sir, thank you sir.